ਕਿਵੇਂ ਇਸ ਕੰਮ ਦੀ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਹੈਗੀ ਹੈ ਤੁਹਾਡੇ ਵੱਲੋਂ?
ਪਹਿਲਾਂ ਬ੍ਰਦਰ ਸਿਵਲ ਇੰਜੀਨੀਅਰਿੰਗ ਦੇ ਵਿੱਚ ਕੀਤਾ ਮੈਂ, ਉਸ ਤੋਂ ਬਾਅਦ ਮੈਂ ਕ੍ਰਿਪਟੋ ਕਰੰਸੀ 'ਚ ਆਇਆ, ਪਰ ਆਲਮੋਸਟ ਕ੍ਰਿਪਟੋ ਕਰੰਸੀ ਦੇ ਵਿੱਚ ਮੈਨੂੰ ਲਾਸ ਇੰਨਾ ਪਿਆ ਕਿ ਤਕਰੀਬਨ ਲਗਾ ਕੇ ਚੱਲੋ ਕਿ ਜੇ ਮੈਂ ਆਪਣਾ ਫੈਮਿਲੀ ਨਾਲ ਮਿਲਾ ਕੇ ਤਾਂ ਪੱਚੀ ਤੀਹ ਲੱਖ ਰੁਪਏ ਮੈਂ ਡੁਬੋ ਚੁੱਕਿਆ ਸੀ।
ਹੂੰ ਥੋੜਾ ਬਹੁਤਾ ਫਿਰ ਨਿਰਾਸ਼ਾ ਹੁੰਦੀ ਮਨ ਦੇ ਵਿੱਚ ਕਿ ਵੀ ਇਹ ਗਲਤ ਹੋ ਗਿਆ ਮੇਰੇ ਕੋਲ ਲਾਲਚ ਵਿੱਚ ਆ ਕੇ?
ਦੇਖੋ, ਉਸ ਦਿਨ ਨੂੰ ਜੇ ਦੁਬਾਰਾ ਸੋਚਿਆ ਜਾਵੇ ਤਾਂ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਆ। ਜਿਸ ਬੰਦੇ ਦਾ ਪੱਚੀ ਤੀਹ ਲੱਖ ਰੁਪਇਆ ਡੁੱਬਦਾ ਹੋਵੇ ਤੇ ਉਸ ਹਿਸਾਬ ਨਾਲ ਅੱਜ ਲੋਕਾਂ ਦੇ ਜਿਨ੍ਹਾਂ ਦੇ ਮੇਰੇ ਕੋਲ ਤੇ ਪੈਸੇ ਲੱਗੇ ਆ, ਉਹਨਾਂ ਦੇ ਵੀ ਫੋਨ ਆਉਂਦੇ ਆ।
ਹੂੰ ਇਹ ਤੇ ਅਸੀਂ ਇੱਥੇ ਗੁਜ਼ਰ ਰਹੇ ਤੇ ਉਹ ਤਾਂ ਕਹਿੰਦੇ ਸਰਦਾਰ ਜੀ ਤਾਂ ਬੜੇ ਮਾਲ ਵਾਲੇ ਗੱਡੀ ਦੇ ਵਿੱਚ ਜ- ਇੱਥੇ ਫੂਡ ਸਟਾਲ ਲਗਾਉਣ ਆਉਂਦੇ ਹੈਗੇ ਨੇ।
ਇਹ ਗੱਡੀ ਵੀ ਕ੍ਰਿਪਟੋ ਦੀ ਗੱਡੀ ਸੀਗੀ।
ਕ੍ਰਿਪਟੋ ਦੇ ਵਿੱਚ ਖੁਦ ਆਪਣੇ ਆਪ ਇਨਵੈਸਟ ਕੀਤਾ ਜਾਂ ਕਿਸੇ ਦੇ ਦੇਖੋ ਦੇਖੀ ਇਹ ਕਦਮ ਚੱਕ ਲਿਆ?
ਬੰਦਾ ਹੁੰਦਾ ਸੀ ਮੇਰੇ ਨਾਲ ਇੱਕ, ਬਸ ਉਸ ਬੰਦੇ ਨੇ ਇਨਵੈਸਟ ਕੀਤਾ ਵਾ ਸੀਗਾ ਮੇਰੇ ਕੋਲ, ਉਸ ਦੀ ਕੰਡੀਸ਼ਨ ਬਹੁਤ ਡਾਊਨ ਸੀਗੀ।
ਹੂੰ
ਤੇ ਉਸ ਤੋਂ ਬਾਅਦ ਉਸ ਬੰਦੇ ਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਦੇਖਿਆ ਕਿ ਉਹ ਬੰਦੇ ਨੇ ਕਮਾਇਆ ਹੈਗਾ ਕਿ ਇੰਨਾ ਪੈਸਾ ਬਣ ਰਿਹਾ ਹੈਗਾ, ਉਸ ਤੇ ਦੇਖੋ ਦੇਖੀ ਦੇ ਵਿੱਚ ਮੈਂ ਵੀ ਆ ਗਿਆ।
ਹੂੰ
ਫਿਰ ਉਸ ਤੋਂ ਬਾਅਦ ਦੋ ਢਾਈ ਸਾਲ ਹੋ ਗਏ ਮੈਨੂੰ ਜੌਬ ਛੱਡੀ ਨੂੰ, ਤਿੰਨ ਸਾਲ, ਤੇ ਸਾਲ ਡੇਢ ਸਾਲ ਬਹੁਤ ਵਧੀਆ ਰਿਹਾ, ਬਸ ਡੇਢ ਦੋ ਸਾਲ ਦੇ ਕਰੀਬ ਹੀ ਰਿਹਾ। ਪਰ ਜਿਹੜਾ ਆ ਹੁਣ ਆਏ ਆ ਸੱਤ ਅੱਠ ਮਹੀਨੇ ਤੋਂ, ਅੱਠ ਮਹੀਨੇ ਤੋਂ ਡਾਊਨਫਾਲ ਦੇ ਵਿੱਚ ਆ ਕੇ ਇੱਥੇ ਬਿਲਕੁਲ ਹੀ ਡੁੱਬਣੇ ਵਾਲਾ ਕੰਮ ਹੋ ਗਿਆ।
ਯਾਨੀ ਕਿ ਤੁਸੀਂ
ਸਾਰਾ ਕੁਝ ਸੋਚ ਕੇ ਫਿਰ ਆਇਆ ਕਿ ਸ਼ਰਮ ਚੱਕਣੀ ਪਈ ਕਿ ਸ਼ਰਮ ਚੱਕ ਦੋ, ਜੇ ਸ਼ਰਮ ਚੱਕ ਕੇ ਪੰਜਾਬੀ ਤੇ ਫਿਰ ਸ਼ਰਮ ਕਰਕੇ ਤਾਂ ਫਿਰ ਤਾਂ ਕੋਈ ਨਹੀਂ ਹੈਗੇ।
ਹੂੰ
ਜੇ ਲੇਬਰ ਵਾਲੇ ਭਈਏ ਖਿਲਾ ਸਕਦੇ ਆ ਤਾਂ ਅਸੀਂ ਕਿ ਪੰਜਾਬੀ ਨਹੀਂ ਖਿਲਾ ਸਕਦੇ? ਆਪਸ ਦੇ ਵਿੱਚ ਗੱਲ ਕੀਤੀ, ਮੈਂ ਕਿਹਾ ਕੜੀ ਚਾਵਲ ਵਗੈਰਾ ਇਹੀ ਕਿਉਂ ਨਾ ਕਰਕੇ ਸਟਾਰਟ ਕਰਕੇ ਇੱਕ ਸਟਾਰਟਅਪ ਲਿਆ ਜਾਵੇ, ਤੇ ਰਿਸਪੌਂਸ ਹੈ ਬਾਈ ਵਾਹਿਗੁਰੂ ਦੀ ਮਿਹਰ ਹੈ।
ਹੂੰ ਦੋਸਤੋ, ਅੱਜ ਤੁਹਾਡੇ ਨਾਲ ਇੱਕ ਅਜਿਹੇ ਸ਼ਖਸ ਦੀ ਜ਼ਿੰਦਗੀ ਦੀ ਕਹਾਣੀ ਰੂਬਰੂ ਕਰਾਂਗੇ ਜੋ ਕਿ ਪੇਸ਼ੇ ਤੋਂ ਤਾਂ ਸਿਵਲ ਇੰਜੀਨੀਅਰ ਸੀ, ਕੰਸਟਰਕਸ਼ਨ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ, ਪਰ ਲਾਲਚ ਵਿੱਚ ਆ ਕੇ ਉਸਦੇ ਵੱਲੋਂ ਇੱਕ ਅਜਿਹਾ ਕਦਮ ਚੁੱਕ ਲਿਆ ਜਾਂਦਾ ਜਿਸ ਤੋਂ ਬਾਅਦ ਉਸ ਦੀ ਜ਼ਿੰਦਗੀ ਲੀਹੋਂ ਉਤਰ ਜਾਂਦੀ ਹੈ। ਪਰ ਉਸਨੇ ਹਿੰਮਤ ਨਹੀਂ ਹਾਰੀ, ਦੁਬਾਰਾ ਤੋਂ ਜਿਹੜਾ ਕੀ ਹੈਗਾ ਆ ਉਸਨੇ ਨਵੇਂ ਸਿਰੇ ਤੋਂ ਸ਼ੁਰੂਆਤ ਕੀਤੀ ਹੈ। ਫੈਮਿਲੀ ਦੇ ਨਾਲ ਇੱਕ ਛੋਟਾ ਜਿਹਾ ਫੂਡ ਸਟੋਰ ਲਗਾਇਆ ਹੈਗਾ। ਸਾਡੇ ਨਾਲ ਗੁਰਪ੍ਰੀਤ ਸਿੰਘ ਮੌਜੂਦ ਹੈਗੇ ਨੇ। ਦੇਖ ਸਕਦੇ ਹੋ ਇਹ ਜਿਹੜਾ ਕਿ ਇੱਕ ਫੂਡ ਸਟੋਰ ਲਗਾ ਕੇ ਬੈਠੇ ਹੋਏ ਨੇ ਜਿਸ ਦੇ ਉੱਪਰ ਰਾਜਮਾ ਚਾਵਲ ਅਤੇ ਕੜੀ ਚਾਵਲ ਦੀ ਵਿਕਰੀ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਦੀ ਕਿਵੇਂ ਦਾ ਪੂਰੀ ਜ਼ਿੰਦਗੀ ਰਹੀ ਹੈਗੀ ਤੇ ਹੁਣ ਕਿਵੇਂ ਇਹ ਜਿਹੜਾ ਕਿ ਕੰਮ ਦਾ ਸਟਾਰਟਅਪ ਕੀਤਾ। ਸੋ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਬਾਈ ਜੀ, ਲਾ ਕੇ ਬੈਠੇ ਹੋ ਤੇ ਕਿਵੇਂ ਇਸ ਕੰਮ ਦੀ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਹੈਗੀ ਹੈ ਤੁਹਾਡੇ ਵੱਲੋਂ? ਤੇ ਪਹਿਲਾਂ ਤਾਂ ਬਹੁਤ ਵਧੀਆ ਚੱਲ ਰਿਹਾ ਸੀ ਸਿਵਲ ਇੰਜੀਨੀਅਰਿੰਗ ਦੇ ਵਿੱਚ ਤੁਹਾਡਾ।
ਪਹਿਲਾਂ ਬ੍ਰਦਰ ਸਿਵਲ ਇੰਜੀਨੀਅਰਿੰਗ ਦੇ ਵਿੱਚ ਕੀਤਾ ਮੈਂ, ਤੇ ਫਿਰ ਉਸ ਤੋਂ ਬਾਅਦ ਉੱਥੇ ਮੇਰੀ ਪ੍ਰੋਜੈਕਟ ਮੈਨੇਜਰ ਦੀ ਜੌਬ ਸੀਗੀ। ਉਸ ਤੋਂ ਬਾਅਦ ਫਿਰ ਦੋ ਸਾਲ ਤਿੰਨ ਸਾਲ ਹੋ ਗਏ ਜੌਬ ਛੱਡੀ ਨੂੰ। ਉਸ ਤੋਂ ਬਾਅਦ ਮੈਂ ਕ੍ਰਿਪਟੋ ਕਰੰਸੀ 'ਚ ਆਇਆ, ਪਰ ਆਲਮੋਸਟ ਕ੍ਰਿਪਟੋ ਕਰੰਸੀ ਦੇ ਵਿੱਚ ਮੈਨੂੰ ਲਾਸ ਇੰਨਾ ਪਿਆ ਕਿ ਤਕਰੀਬਨ ਲਗਾ ਕੇ ਚੱਲੋ ਕਿ ਜੇ ਮੈਂ ਆਪਣਾ ਫੈਮਿਲੀ ਨਾਲ ਮਿਲਾ ਕੇ ਤਾਂ ਪੱਚੀ ਤੀਹ ਲੱਖ ਰੁਪਇਆ ਮੈਂ ਡੁਬੋ ਚੁੱਕਿਆ ਸੀ।
ਹੂੰ ਹੂੰ ਹੂੰ
ਤੇ ਪੱਚੀ ਤੀਹ ਲੱਖ ਰੁਪਏ ਦੇ ਕਰੀਬ ਅਸੀਂ ਡੁਬੋ ਚੁੱਕੇ। ਉਸ ਤੋਂ ਬਾਅਦ ਹੁਣ ਘਰ ਦੇ ਖਰਚੇ ਤਾਂ ਰੁਕਦੇ ਨਹੀਂ ਹੈਗੇ, ਉਹ ਤਾਂ ਉੱਥੇ ਹੀ ਚੱਲਣੇ ਆ।
ਜੀ ਜੀ। ਹੂੰ
ਤੇ ਫਿਰ ਸਾਰਾ ਕੁਝ ਸੋਚ ਕੇ ਫਿਰ ਆਇਆ ਕਿ ਸ਼ਰਮ ਚੱਕਣੀ ਪਈ ਕਿ ਸ਼ਰਮ ਚੱਕ ਦੋ, ਜੇ ਸ਼ਰਮ ਚੱਕ ਕੇ ਪੰਜਾਬੀ ਤੇ ਫਿਰ ਸ਼ਰਮ ਕਰਕੇ ਤਾਂ ਫਿਰ ਤਾਂ ਕੋਈ ਨਹੀਂ ਹੈਗੇ।
ਹੂੰ
ਜੇ ਲੇਬਰ ਵਾਲੇ ਭਈਏ ਖਿਲਾ ਸਕਦੇ ਆ ਤਾਂ ਅਸੀਂ ਕਿ ਪੰਜਾਬੀ ਨਹੀਂ ਖਿਲਾ ਸਕਦੇ?
ਬਿਲਕੁਲ ਸਹੀ ਹੈ।
ਤੇ ਅਸੀਂ ਫਿਰ ਉਹੀ ਸੋਚਿਆ ਕਿ ਅਸੀਂ ਵਾਈਫ ਨੇ, ਮੇਰੀ ਫੈਮਿਲੀ ਨੇ ਸਾਥ ਦਿੱਤਾ ਮੇਰਾ, ਤੇ ਅਸੀਂ ਆਪਸ ਦੇ ਵਿੱਚ ਗੱਲ ਕੀਤੀ।
ਹੂੰ ਹੂੰ
ਮੈਂ ਕਿਹਾ ਕੜੀ ਚਾਵਲ ਵਗੈਰਾ ਇਹੀ ਕਿਉਂ ਨਾ ਕਰਕੇ ਸਟਾਰਟ ਕਰਕੇ ਇੱਕ ਸਟਾਰਟਅਪ ਲਿਆ ਜਾਵੇ।
ਹੂੰ
ਤੇ ਰਿਸਪੌਂਸ ਹੈ ਬਾਈ, ਵਾਹਿਗੁਰੂ ਦੀ ਮਿਹਰ ਹੈ।
ਇੱਕ ਇੱਕ ਉਹ ਵੀ ਟਾਈਮ ਸੀਗਾ ਜਦੋਂ ਚੰਗੀ ਲਾਈਫ ਚੱਲ ਰਹੀ, ਸਭ ਕੁਝ ਵਧੀਆ ਸੀਗਾ, ਪੂਰੇ ਪੀਕ ਦੇ ਉੱਪਰ ਸੀਗੇ, ਤੇ ਅੱਜ ਇਹ ਦਿਨ ਥੋੜਾ ਬਹੁਤਾ ਫਿਰ ਨਿਰਾਸ਼ਾ ਹੁੰਦੀ ਮਨ ਦੇ ਵਿੱਚ ਕਿ ਵੀ ਇਹ ਗਲਤ ਹੋ ਗਿਆ ਮੇਰੇ ਕੋਲ ਲਾਲਚ ਵਿੱਚ ਆ ਕੇ?
ਦੇਖੋ, ਉਸ ਦਿਨ ਨੂੰ ਜੇ ਦੁਬਾਰਾ ਸੋਚਿਆ ਜਾਵੇ ਤਾਂ ਅੱਖਾਂ ਦੇ ਵਿੱਚੋਂ ਹੰਝੂ ਆਉਂਦੇ ਆ। ਜਿਸ ਬੰਦੇ ਦਾ ਪੱਚੀ ਤੀਹ ਲੱਖ ਰੁਪਇਆ ਡੁੱਬਦਾ ਹੋਵੇ ਤੇ ਉਸ ਹਿਸਾਬ ਨਾਲ ਅੱਜ ਲੋਕਾਂ ਦੇ ਜਿਨ੍ਹਾਂ ਦੇ ਮੇਰੇ ਕੋਲ ਤੇ ਪੈਸੇ ਲੱਗੇ ਆ, ਉਹਨਾਂ ਦੇ ਵੀ ਫੋਨ ਆਉਂਦੇ ਆ।
ਹੂੰ ਹੂੰ ਹੂੰ
ਤੇ ਉਹ ਚੀਜ਼ ਹੈ ਕਿ ਉਸ ਚੀਜ਼ ਨੂੰ ਦੇਖ ਕੇ ਕਈ ਵਾਰ ਬੜਾ ਮਨ ਨੂੰ ਦੁੱਖ ਹੁੰਦਾ, ਨਿਰਾਸ਼ਾ ਤਾਂ ਹੁੰਦੀ ਹੈ।
ਹੂੰ
ਕੁਛ ਟਾਈਮ ਇਹੋ ਜਿਹਾ ਸੀਗਾ ਕਿ ਕਈ ਵਾਰ ਤਾਂ ਇਹ ਸੋਚ ਰਿਹਾ ਸੀ ਕਿ ਸੁਸਾਈਡ ਕਰ ਲਾਂ, ਇਸ ਕੰਡੀਸ਼ਨ 'ਚ ਆ ਗਿਆ ਸੀਗਾ।
ਹੂੰ ਪਰ ਹਿੰਮਤ, ਕਹਿੰਦੇ ਹਿੰਮਤ ਤੇ ਮਰਦਾ ਮਦਦ ਖੁਦਾ।
ਬਿਲਕੁਲ ਰਾਈਟ। ਬਸ ਉੱਪਰ ਵਾਲੇ ਦੀ ਵਾਹਿਗੁਰੂ ਦੀ ਮਿਹਰ ਹੈ ਕਿ ਜਿਹਨੇ ਇੰਨੀ ਕਿਰਪਾ ਕੀਤੀ ਕਿ ਅੱਜ ਚਲੋ ਮਾਲਿਕ ਦੀ ਮਿਹਰ ਕਰਕੇ ਅੱਜ ਬੈਠੇ ਆ।
ਹੂੰ ਹੂੰ
ਤੇ
ਸੋ ਕ੍ਰਿਪਟੋ ਦੇ ਵਿੱਚ ਗਵਾਇਆ ਹੀ ਹੈ ਜਾਂ ਕੁਝ ਬਣਿਆ ਵੀ ਹੈਗਾ?
ਦੇਖੋ, ਜਦੋਂ ਪੀਕ ਤੇ ਸੀਗਾ ਉਸ ਟਾਈਮ ਤੇ ਜੇ ਮੈਂ ਗੱਲ ਕਰਾਂ ਕਿ ਪੈਸਾ ਥੋੜਾ ਬਹੁਤ ਕਮਾਇਆ ਵੀ ਹੈ, ਪਰ ਜੇ ਪੱਚੀ ਤੀਹ ਲੱਖ ਡੁਬਾਇਆ ਤਾਂ ਜੇ ਮੈਂ ਗੱਲ ਕਰਾਂ ਤੇ ਉਹਨਾਂ ਕੋ ਜੇ ਮੈਂ ਪੰਜ ਸੱਤ ਲੱਖ ਦਸ ਲੱਖ ਜੇ ਕਮਾਇਆ ਤਾਂ ਜੇ ਉਸ ਤੋਂ ਵੱਧ ਤਾਂ ਪੱਚੀ ਤੀਹ ਲੱਖ ਦਾ ਗਵਾ ਹੀ ਦਿੱਤਾ।
ਹੂੰ ਹੂੰ ਕਈ ਤਾਂ ਅਸੀਂ ਇੱਥੇ ਗੁਜ਼ਰ ਰਹੇ ਤੇ ਉਹ ਤਾਂ ਕਹਿੰਦੇ ਸਰਦਾਰ ਜੀ ਤਾਂ ਬੜੇ ਮਾਲ ਵਾਲੇ, ਗੱਡੀ ਦੇ ਵਿੱਚ ਜ- ਇੱਥੇ ਫੂਡ ਸਟਾਲ ਲਗਾਉਣ ਆਉਂਦੇ ਹੈਗੇ ਨੇ।
ਕਿਹੜੀ ਜਗ੍ਹਾ ਤੇ? ਇਹ ਗੱਡੀ ਵੀ ਕ੍ਰਿਪਟੋ ਦੀ ਗੱਡੀ ਸੀਗੀ, ਕਹਿ
ਅੱਛਾ, ਇਹ ਯਾਨੀ ਕਿ ਉਸ ਸਮੇਂ ਲਈ ਜਦੋਂ ਪੂਰਾ ਯਾਨੀ ਕਿ ਪੀਕ ਤੇ ਸੀਗਾ ਤੇ ਉਸੇ ਦੀ ਬਦੌਲਤ ਇਹ ਗੱਡੀ ਲਈ ਹੋਈ ਸੀ, ਤੇ ਇਹ ਕੈਸ਼ ਲਈ ਸੀ?
ਪੂਰਾ ਪੀਕ ਸੀਗਾ ਸਰ। ਹਾਂਜੀ ਹਾਂਜੀ ਹਾਂਜੀ, ਕੈਸ਼ ਲਈ ਸੀਗੀ।
ਹਾਂ।
ਤੇ ਮਾਲਿਕ ਦੀ ਮੈਂ ਉਹੀ ਕਹਿ ਰਿਹਾ ਕਿ ਕਮਾਇਆ ਵੀ ਹੈ, ਜੇ ਲਾਇਆ ਤੇ ਗਵਾਇਆ ਵੀ ਹੈ। ਪਰ ਅੱਜ ਦੀ ਡੇਟ 'ਚ ਕੰਡੀਸ਼ਨ ਇਹ ਆ ਗਈ ਸੀਗੀ ਕਿ ਜੇ ਆਪਾਂ ਨੱਬੇ ਰੁਪਏ ਦੀ ਮੈਂ ਕੋਈ ਚੀਜ਼ ਲਈ, ਪਚਾਨਵੇਂ ਦੀ ਲੱਤੀ, ਤੇ ਅੱਜ ਦੀ ਡੇਟ 'ਚ ਉਹਦੇ ਸਕੀਮ ਤੇ ਪੰਜ ਰੁਪਏ ਰਹਿ ਜੇ, ਦਸ ਰੁਪਏ ਰਹਿ ਜੇ, ਤਾਂ ਬੰਦਾ ਮਰਿਆ ਤੇ ਬਰਾਬਰ ਹੀ ਆ।
ਹੂੰ ਤੇ ਜਦੋਂ ਇਹ ਇੱਕਦਮ ਝਟਕਾ ਲੱਗਿਆ ਤਾਂ ਕੀ ਕੀ ਆਇਆ ਸੀ ਮਨ ਦੇ ਵਿੱਚ? ਕਦੇ ਸੋਚਿਆ ਸੀ ਵੀ ਇਹ ਵੀ ਦੌਰ ਆਊਗਾ?
ਕਦੀ ਮਨ ਦੇ ਵਿੱਚ ਇਹ ਪਹਿਲਾਂ ਮਨ ਦੇ ਵਿੱਚ ਕਦੀ ਆਇਆ ਹੀ ਨਹੀਂ ਸੀਗਾ ਕਿ ਇਹ ਦੌਰ ਆਏਗਾ।
ਹੂੰ
ਕਦੀ ਪਏ ਜੀ ਕੋਈ ਸੋਚ ਵੀ ਨਹੀਂ ਸੀਗੀ ਕਿ ਇਹ ਕੰਡੀਸ਼ਨ ਵੀ ਆ ਸਕਦੀ ਹੈ।
ਹੂੰ ਅੱਛਾ, ਤੇ ਉਹ ਤੁਸੀਂ ਜਿਵੇਂ ਕਿ ਕ੍ਰਿਪਟੋ ਦੇ ਵਿੱਚ ਖੁਦ ਆਪਣੇ ਆਪ ਇਨਵੈਸਟ ਕੀਤਾ ਜਾਂ ਕਿਸੇ ਦੇ ਦੇਖੋ ਦੇਖੀਏ ਕਦਮ ਚੱਕ ਲਿਆ?
ਸਰ, ਮੇਰੇ ਕੋਲ ਬੰਦਾ ਹੁੰਦਾ ਸੀ ਮੇਰੇ ਨਾਲ ਇੱਕ, ਬਸ ਉਸ ਬੰਦੇ ਨੇ ਇਨਵੈਸਟ ਕੀਤਾ ਵਾ ਸੀਗਾ ਮੇਰੇ ਕੋਲ। ਉਸ ਦੀ ਕੰਡੀਸ਼ਨ ਬਹੁਤ ਡਾਊਨ ਸੀਗੀ।
ਹੂੰ
ਤੇ ਉਸ ਤੋਂ ਬਾਅਦ ਉਸ ਬੰਦੇ ਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਦੇਖਿਆ ਕਿ ਉਹ ਬੰਦੇ ਨੇ ਕਮਾਇਆ ਹੈਗਾ, ਕਿ ਇੰਨਾ ਪੈਸਾ ਬਣ ਰਿਹਾ ਹੈਗਾ, ਤੇ ਮੇਰੇ ਕੋਲ ਜੌਬ ਕਰਦਾ ਸੀਗਾ ਬੰਦਾ, ਜੌਬ ਛੱਡ ਕੇ ਉਹ ਉਹ ਯਾਨੀ ਮੇਰਾ ਕੋਲ ਕੰਮ ਕਰਦਾ ਸੀ, ਉਹ ਛੱਡ ਕੇ ਸਾਰਾ ਕੁਝ ਇਸ ਕੰਮ 'ਚ ਆਇਆ ਸੀਗਾ ਤੇ ਉਸ ਦੇ ਦੇਖੋ ਦੇਖੀ ਦੇ ਵਿੱਚ ਮੈਂ ਵੀ ਆ ਗਿਆ।
ਹੂੰ
ਫਿਰ ਉਸ ਤੋਂ ਬਾਅਦ ਦੋ ਢਾਈ ਸਾਲ ਹੋ ਗਏ ਮੈਨੂੰ ਜੌਬ ਛੱਡੀ ਨੂੰ, ਤਿੰਨ ਸਾਲ, ਤੇ ਸਾਲ ਡੇਢ ਸਾਲ ਬਹੁਤ ਵਧੀਆ ਰਿਹਾ, ਬਸ ਡੇਢ ਦੋ ਸਾਲ ਦੇ ਕਰੀਬ ਹੀ ਰਿਹਾ।
ਹੂੰ ਹੂੰ
ਪਰ ਜਿਹੜਾ ਆ ਹੁਣ ਆਏ ਆ ਸੱਤ ਅੱਠ ਮਹੀਨੇ ਤੋਂ, ਅੱਠ ਮਹੀਨੇ ਤੋਂ ਡਾਊਨਫਾਲ ਦੇ ਵਿੱਚ ਆ ਕੇ ਇੱਥੇ ਬਿਲਕੁਲ ਹੀ ਡੁੱਬਣੇ ਵਾਲਾ ਕੰਮ ਹੋ ਗਿਆ।
ਹੂੰ ਹੂੰ ਯਾਨੀ ਕਿ ਤੁਸੀਂ ਉਹਨੂੰ ਦੇਖੋ ਦੇਖੀ ਆਪਣਾ ਪੈਸਾ ਉਸ ਚੀਜ਼ ਦੇ ਵਿੱਚ ਲਾਤਾ, ਉਸ ਦੇ ਬਾਰੇ ਕੋਈ ਗਿਆਨ ਨਹੀਂ ਕੀਤਾ, ਕੋਈ ਸਰਚ ਨਹੀਂ ਕੀਤਾ, ਕੋਈ ਯਾਨੀ ਕਿ ਕਿਸੇ ਕੋਲੋਂ ਪੁੱਛਿਆ ਨਹੀਂ।
ਹਾਂਜੀ ਹਾਂਜੀ। ਜਿਸ ਵਕਤ ਮੈਂ ਇਨਵੈਸਟ ਕੀਤਾ ਸੀਗਾ ਉਸ ਟਾਈਮ ਤੇ ਕੋਈ ਸਰਚ ਨਹੀਂ ਕੀਤਾ, ਸਾਰਾ ਕੁਝ ਮੈਂ ਚਲੋ ਇਨਵੈਸਟ ਕੀਤਾ। ਬਾਅਦ ਚੋਂ ਮਾਰਕੀਟ 'ਚ ਆਏ, ਫਾਦਰ ਸਾਹਿਬ ਦੇ ਵੀ ਮੇਰੇ ਫੈਮਿਲੀ ਦੇ ਪੈਸਾ ਵੀ ਲੱਗਿਆ ਤੇ ਬ੍ਰਦਰ ਦਾ ਪੈਸਾ ਵੀ ਇਨਵੈਸਟ ਹੋਇਆ ਮੇਰੇ ਕੁਝ ਉਹਨਾਂ ਦੇ, ਜਿਸ ਤਰ੍ਹਾਂ ਫੇਸ ਟੂ ਫੇਸ ਮੇਰੇ ਫੇਸ ਦੇ ਉੱਪਰ ਪੈਸਾ ਲੱਗਿਆ, ਉਹਨਾਂ ਦੇ ਫੇਸ ਦੇ ਉੱਪਰ ਪੈਸਾ ਲੱਗਿਆ, ਪੈਸਾ ਬਹੁਤ ਇਨਵੈਸਟ ਹੋਇਆ।
ਹੂੰ ਹੂੰ ਜਿਵੇਂ ਕਹਿ ਦਿੰਦੇ ਕਿ ਲਾਲਚ ਬੁਰੀ ਬਲਾ ਹੈ, ਲਾਲਚ ਵਿੱਚ ਆ ਕੇ ਇੱਕ ਹੋ ਗਿਆ।
ਬਸ ਗਲਤੀ ਸਾਡੀ ਇਹ ਹੋਈ ਕਿ ਉਸ ਦੌਰਾਨ ਅਸੀਂ ਇਨਵੈਸਟ ਕਰੀ ਗਏ, ਕੱਢਿਆ ਨਹੀਂ।
ਅੱਛਾ।
ਮੇਨ ਗਲਤੀ ਇਹੀ ਸੀਗੀ ਕਿ ਆਪਾਂ ਕੱਢ ਨਹੀਂ ਪਾਏ, ਅਸੀਂ ਲਾਲਚ ਕਿ ਇਨਵੈਸਟ ਕਰੀ ਗਏ, ਅੱਜ ਦਾ ਉਹ ਖਮਿਆਜਾ ਭੁਗਤਣਾ ਪੈ ਰਿਹਾ।
ਹੂੰ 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 ਚਲੋ ਜੋ ਵੀ ਹੋਇਆ, ਕਹਿੰਦੇ ਕਿ ਚੰਗੇ ਲਈ ਹੁੰਦਾ, ਉਹ ਉਹ ਉਹਨੇ ਵੀ ਇੱਕ ਸਬਕ ਦੇਤਾ ਜ਼ਿੰਦਗੀ ਦਾ।
ਹਾਂਜੀ, ਜਦੋਂ ਕਹਿ ਦਿੰਦੇ ਆ ਬੰਦਾ ਗਿਰਦਾ ਹੈ ਨਾ, ਕਹਿੰਦੇ ਦੁੱਧ ਦਾ ਜਲਿਆ ਲੱਸੀ ਨੂੰ ਵੀ ਫੂਕ ਮਾਰ ਕੇ ਪੀਂਦਾ।
ਹੂੰ ਹਾਂ
ਅੱਜ ਦੀ ਡੇਟ 'ਚ ਕੋਈ ਗੱਲ ਕਰਨੇ ਆ, ਫੋਨ ਆਉਂਦਾ ਕਿਸੇ ਦਾ ਇਨਵੈਸਟਮੈਂਟ ਕਰਨ ਲਈ, ਹੱਥ ਜੋੜ ਦਈਦੇ ਆ ਕਿ ਨਾ ਭਰਾ।
ਹੂੰ ਸੋ ਇਹ ਦੇਖੋ ਕਿ ਵੱਡੀ ਗੱਲ ਇਹ ਹੈ ਕਿ ਬਾਈ ਜੀ ਦੇ ਚਿਹਰੇ ਤੇ ਸਮਾਈਲ ਹਲੇ ਵੀ ਬਰਕਰਾਰ ਹੈਗੀ ਹੈ। ਬੇਸ਼ੱਕ ਵੱਡਾ ਜਿਹੜਾ ਕਿ ਖਤਾ ਖਾਦਾ ਹੈਗਾ ਉਹਨਾਂ ਨੇ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਸੋ ਫੈਮਿਲੀ ਦਾ ਪੂਰਾ ਸਾਥ ਮਿਲਿਆ। ਜਦੋਂ ਤੁਸੀਂ ਬੈਠ ਕੇ ਗੱਲਬਾਤ ਕਰ ਰਹੇ ਸੀਗੇ, ਯਾਰ ਇਹ ਔਖੀ ਘੜੀ ਹੈਗੀ ਆ, ਆਪਾਂ ਨੂੰ ਕੁਝ ਵੱਖਰਾ ਕਰਨਾ ਚਾਹੀਦਾ, ਫਿਰ ਕੀ ਅਲੱਗ-ਅਲੱਗ ਪਲੈਨਿੰਗ ਕੀਤੀ ਕਿ ਕਿਸ ਪਾਸੇ ਜਾਈਏ ਤੇ ਫੂਡ ਵੱਲ ਕਿਵੇਂ ਆ ਗਏ ਫਿਰ?
ਸਰ ਮੈਂ ਪਲਾਨਿੰਗ ਤਾਂ ਕਈ ਆਈਆਂ ਮਨ 'ਚ, ਮਾਈਂਡ ਦੇ ਵਿੱਚ ਬਹੁਤ ਪਲਾਨਿੰਗ ਆਉਂਦੀਆਂ। ਜਦੋਂ ਕਹਿੰਦੇ ਵੀ ਕੋਈ ਚੱਲ ਸਟਾਰਟ ਕਰ, ਸਟਾਰਟਅਪ ਲੈਣਾ ਹੁੰਦਾ ਨਾ, ਕਈ ਟਾਈਪ ਦੀਆਂ ਪਲਾਨਿੰਗ ਚੱਲਦੀਆਂ, ਪਰ ਉਸ ਜਗ੍ਹਾ ਤੇ ਆ ਕੇ ਸਭ ਤੋਂ ਬੜੀ ਗੱਲ ਆ ਜਾਂਦੀ ਹੈ ਮਨੀ।
ਹੂੰ
ਕਿਸੇ ਜਗ੍ਹਾ ਤੇ ਵੀ ਇਨਵੈਸਟ ਕਰਨੀ ਹੈ, ਕੋਈ ਸ਼ਾਪ ਲੈਂਦੇ ਆ, ਉਹਦਾ ਕਿਰਾਇਆ ਸ਼ਾਪ ਦਾ ਹੋ ਗਿਆ, ਸਾਰਾ ਕੁਝ ਹੋ ਗਿਆ, ਉਸ ਟਾਈਪ ਦੀ ਨਾ ਇਨਵੈਸਟਮੈਂਟ ਲੈ ਕੇ ਦੁਕਾਨ ਦੇ ਵਿੱਚ ਇਨਵੈਸਟਮੈਂਟ ਕਰਨੀ ਪਏਗੀ ਤੁਹਾਨੂੰ। ਇਨਵੈਸਟਮੈਂਟ ਕਰਨੀ ਘੱਟੋ ਘੱਟ ਦੋ ਤਿੰਨ ਲੱਖ ਤੋਂ ਨੀਚੇ ਤੁਹਾਡੇ ਕੋਲ ਕੋਈ ਬਿਜ਼ਨਸ ਨਹੀਂ ਤੁਸੀਂ ਸਟਾਰਟ ਕਰ ਸਕਦੇ।
ਹੂੰ
ਅੱਜ ਦੀ ਡੇਟ 'ਚ ਆਪਣੀ ਤਾਂ ਰੋਟੀ ਦਾ ਖਰਚੇ ਤੋਂ ਮੁਹਤਾਜ ਹੋਏ ਵੇ ਆ।
ਕਹਿੰਦੇ ਜਦੋਂ ਪੈਸਾ ਆਉਂਦਾ ਤਾਂ ਸ਼ੌਂਕ ਵੀ ਵੱਧ ਜਾਂਦੇ ਹੈ, ਖਰਚੇ ਉਸ ਤਰ੍ਹਾਂ ਦੇ ਹੋ ਗਏ ਨੇ, ਪਰ ਹੁਣ ਜਦੋਂ ਉਹ ਲਿਮਟਿਡ ਕੀਤੇ ਹੈਗੇ ਨੇ ਤਾਂ ਫਿਰ ਔਕੜਾਂ ਵੀ ਬਹੁਤ ਆਉਂਦੀਆਂ ਨੇ।
ਬਿਲਕੁਲ ਬਿਲਕੁਲ ਸਰ, ਮੈਂ ਉਹੀ ਗੱਲ ਕਰਦਾ, ਮੈਂ ਆਪਣੀ ਫੈਮਿਲੀ ਦਾ ਤੇ ਆਪਣੇ ਬੱਚਿਆਂ ਦਾ ਮੈਂ ਇੰਨਾ ਆਪਣੇ ਉਹ ਕਰਦਾ ਤੇ ਆਪਣੇ ਆਪ ਤੇ ਮਾਣ ਫੀਲ ਕਰਦਾ ਕਿ ਜਿਹੜੇ ਮੇਰੀ ਫੈਮਿਲੀ ਹੈ, ਅੱਜ ਇਹਨਾਂ ਦੇ ਮੇਰੀ ਫੈਮਿਲੀ ਨੇ ਮੇਰਾ ਸਾਥ ਦਿੱਤਾ, ਮੇਰੇ ਬੱਚਿਆਂ ਨੇ ਮੇਰਾ ਸਾਥ ਦਿੱਤਾ।
ਹੂੰ ਹੂੰ
ਇਸ ਸਟਰਗਲ ਟਾਈਮ ਦੇ ਵਿੱਚ ਮੇਰੇ ਬੱਚੇ ਮੇਰੇ ਨਾਲ ਖੜੇ ਰਹੇ ਆ।
ਹੂੰ ਕਹਿੰਦੇ ਔਖਾ ਟਾਈਮ ਲੰਘ ਜਾਂਦਾ ਹੁੰਦਾ ਤੇ ਜੇ ਆਪਣਿਆਂ ਦਾ ਸਾਥ ਹੋਵੇ।
ਸਭ ਤੋਂ ਬੜੀ ਗੱਲ ਹੁੰਦੀ ਹੈ ਸਰ, ਜੇ ਮੈਂ ਬਿਲਕੁਲ ਇੱਕ ਗੱਲ, ਮੈਂ ਇੱਕੋ ਗੱਲ ਜਾਣਦਾ, ਜੇ ਰਾਤ ਆਉਂਦੀ ਹੈ ਤਾਂ ਦਿਨ ਵੀ ਚੜ੍ਹਨਾ ਹੀ ਹੈ।
ਹਾਂ।
ਸਭ ਤੋਂ ਬੜੀ ਗੱਲ ਹੈ, ਜੇ ਰਾਤ ਹੈ ਤਾਂ ਸਵੇਰ ਵੀ ਆਏਗੀ।
ਅੱਛਾ, ਤੇ ਹੁਣ ਜਿਹੜੀ ਕੀ ਸਬਜ਼ੀ ਵਗੈਰਾ ਬਣਾਉਂਦੇ ਹੋ, ਫਿਰ ਵਾਈਫ ਦਾ ਸਾਥ ਦਿੰਦੇ ਹੋ ਪੂਰਾ?
ਬਿਲਕੁਲ ਸਰ, ਦੋਨੇ ਮੀਆਂ ਬੀਬੀ ਅਸੀਂ, ਬੱਚੇ ਵੀ।
ਅੱਛਾ, ਕੀ ਕੀ ਲੈ ਕੇ ਆਏ ਹੋ ਅੱਜ ਪਹਿਲਾਂ ਉਹ ਵੀ ਉਹ ਵੀ ਦੱਸ ਦਿਓ ਫਿਰ ਨਾਲ ਹੀ।
ਸਰ ਇਹ 'ਚ ਹੈ ਕੜੀ ਜੀ, ਕੜੀ ਪਕੌੜਾ, ਠੀਕ ਹੈ,
ਹੂੰ ਅੱਛਾ ਜੀ। ਹੂੰ
ਤੇ ਇੱਧਰ ਹੈਗੇ ਆਪਣੇ ਰਾਈਸ ਚਾਵਲ, ਜੀਰਾ ਰਾਈਸ,
ਹੂੰ
ਤੇ ਬਾਕੀ ਇੱਧਰ ਹੈਗੇ ਆ ਰਾਜਮਾ।
ਓਕੇ।
ਸਾਰੀ ਚੀਜ਼ ਆਪਣੇ ਘਰ ਦੀ ਵਧੀਆ ਚੀਜ਼ ਬਣਾ ਕੇ, ਇਹ ਨਹੀਂ ਹੈ ਕਿਸੇ ਚੀਜ਼ ਦੀ ਵੀ ਉਹ ਨਹੀਂ।
ਸੋ ਕਿੰਨੇ ਕੁ ਵਜੇ ਸਵੇਰੇ ਫੇਰ ਸ਼ੁਰੂ ਕਰ ਦਿੰਦੇ ਹੋ ਇਹ ਕੰਮ?
ਸਵੇਰੇ ਸਰ ਮੈਂ ਇੱਥੇ ਆ ਜਾਂਦਾ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦੇ ਵਿੱਚ ਆਈ ਜਾਈਦਾ, ਸਾਢੇ ਗਿਆਰਾਂ ਵਜੇ ਤੱਕ।
ਹੂੰ
ਤੇ ਸ਼ਾਮੀ ਹੈ ਜਿਸ ਵਕਤ ਤੱਕ ਮਟੀਰੀਅਲ ਪਿਆ, ਚਾਰ ਵਜੇ ਤੱਕ, ਪੰਜ ਵਜੇ ਤੱਕ ਜਿਸ ਵਕਤ ਹੈਗਾ, ਆਪਾਂ ਇੱਥੇ ਖੜਦੇ ਹਾਂ ਪੰਜ ਵਜੇ ਤੱਕ ਤਾਂ ਮਿਨੀਮਮ ਪੰਜ ਸੱਤ।
ਹੂੰ ਹੂੰ ਉਹ ਫਾਦਰ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ। ਆਓ ਅੰਕਲ ਜੀ, ਆਪਾਂ ਕਰ ਲਈਏ ਗੱਲਬਾਤ। ਸੋ ਕਹਿੰਦੇ ਨੇ ਜਦੋਂ ਪਿਓ ਦਾ ਸਾਇਆ ਹੋਵੇ ਨਾ ਸਿਰ ਦੇ ਉੱਪਰ ਤਾਂ ਹਰ ਮੁਸ਼ਕਲ ਘੜੀ ਹੱਲ ਹੋ ਜਾਂਦੀ ਹੈ।
ਨਹੀਂ, ਮੈਂ ਤਾਂ ਬੇਟਾ ਹਮੇਸ਼ਾ ਬੱਚਿਆਂ ਦੇ ਨਾਲ ਆ ਆਪਣੇ, ਹਮੇਸ਼ਾ ਆਪਣੇ ਬੱਚਿਆਂ ਦੇ ਨਾਲ ਆ।
ਹਾਂ ਹੂੰ
ਮੇਰਾ ਆਸ਼ੀਰਵਾਦ ਇਹਨਾਂ ਦੇ ਨਾਲ ਆ।
ਹਾਂ।
ਹਾਂਜੀ, ਜਿੰਨਾ ਮੈਂ ਬੱਚਿਆਂ ਵਾਸਤੇ ਕਰ ਸਕਦਾ, ਹਮੇਸ਼ਾ ਮੈਂ ਇਹਨਾਂ ਦੇ ਨਾਲ ਖੜਾ।
ਸੋ ਉਤਾਰ ਚੜ੍ਹਾਅ ਜ਼ਿੰਦਗੀ ਦਾ ਇੱਕ ਹਿੱਸਾ ਹੈਗੇ ਨੇ।
ਇਹ ਤਾਂ ਬਿਲਕੁਲ, ਇਹ ਤਾਂ ਪਾਰਟ ਆਫ ਲਾਈਫ ਹੈ।
ਹਾਂ
ਨਾਲ ਨਾਲ ਸਟਰਗਲ ਵੀ ਜ਼ਰੂਰੀ ਆ।
ਹੂੰ ਬਾਕੀ ਜੇ ਅੱਜ ਹਨੇਰਾ ਤਾਂ ਕੱਲ ਦਿਨ ਵੀ ਚੜ੍ਹੇਗਾ।
ਦਿਨ ਤਾਂ ਚੜ੍ਹਨਾ ਹੀ ਚੜ੍ਹਨਾ ਜੀ।
ਹਾਂ, ਸ਼ੁਰੂਆਤ ਕੀਤੀ ਹੈਗੀ ਹੈ, ਸੋ ਪੁੱਤ ਦੀ ਪੂਰੀ ਜਿਹੜੀ ਕਿ ਬਾਹ ਬਣੇ ਹੋਏ ਹੈਗੇ ਨੇ ਤੇ ਨਾਲ ਹੋਰ ਵੀ ਫੈਮਿਲੀ ਮੈਂਬਰ ਪੂਰਾ ਸਾਥ ਦੇ ਰਹੇ ਹੈਗੇ ਨੇ।
ਬਿਲਕੁਲ ਬਿਲਕੁਲ, ਇਹ ਕੋਈ ਨੋ ਡਾਊਟ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ ਹੂੰ
ਫਾਈਨੈਂਸ਼ੀਅਲੀ ਇਹਨਾਂ ਦੇ ਨਾਲ ਖੜ੍ਹੇ ਹਾਂ ਅਸੀਂ।
ਹੂੰ
ਜਦੋਂ ਵੀ ਕਿਸੇ ਬੱਚੇ ਨੂੰ, ਕਿਸੇ ਨੂੰ ਵੀ, ਛੋਟੇ ਨੂੰ, ਵੱਡੇ ਨੂੰ, ਕਿਸੇ ਬੇਟੀ ਨੂੰ ਮੇਰੀ ਨੂੰ ਕੋਈ ਫਾਈਨੈਂਸ ਦੀ ਜ਼ਰੂਰਤ ਪੈਂਦੀ ਹੈ, ਹਮੇਸ਼ਾ ਮੈਂ ਇਹਨਾਂ ਦੇ ਨਾਲ ਖੜ੍ਹਦਾ।
ਹੂੰ ਹੂੰ ਸੋ ਜਦੋਂ ਉਹ ਉਹ ਸਮਾਂ ਸੀਗਾ ਬਾਪੂ ਜੀ, ਜਦੋਂ ਇਹਨਾਂ ਦੇ ਵੱਲੋਂ ਵਧੀਆ ਯਾਨੀ ਕਿ ਲਾਈਫ ਜੀ ਜਾ ਰਹੀ ਸੀਗੀ ਤੇ ਇਸ ਪਾਸੇ ਤੁਰੇ, ਫਿਰ ਤੁਸੀਂ ਉਹਨਾਂ ਨੂੰ ਗਾਈਡ ਕੀਤਾ ਕਿ ਬੇਟਾ ਇਸ ਬਾਰੇ ਤੂੰ ਪਹਿਲਾਂ ਦੇਖ ਲੈ, ਪਰਖ ਲੈ, ਫਿਰ ਚੇਸ ਕਰੀ?
ਦੇਖੋ ਬੇਟਾ, ਉਸ ਟਾਈਮ ਜਿਹੜਾ ਸੀ ਨਾ, ਸਾਰੇ ਪਾਸੇ ਚਾਨਣ ਚਾਨਣ ਦਿਖਦਾ ਸੀਗਾ, ਹਨੇਰਾ ਕਿਸੇ ਪਾਸੇ ਦਿਖਦਾ ਹੀ ਨਹੀਂ ਸੀ।
ਅੱਛਾ।
ਉਹ ਟਾਈਮ ਦੌਰ ਇੱਦਾਂ ਦਾ ਸੀ।
ਹੂੰ
ਇਹ ਤਾਂ ਇੱਕਦਮ ਹੀ ਟਰਨ ਲੈ ਗਿਆ ਉਹ।
ਹੂੰ
ਇਹ ਜਿਹੜਾ ਟਰਨ ਆਇਆ ਨਾ, ਇਹ ਬਸ ਵਿਦਇਨ ਫਿਊ ਡੇਜ਼ ਹੀ ਆਇਆ।
ਹੂੰ ਓਕੇ। ਤੇ ਹੁਣ ਕਿੰਨੇ ਦਿਨ ਹੋ ਗਏ ਇੱਥੇ ਫਿਰ ਆਉਂਦਿਆਂ ਨੂੰ?
ਇਹਨਾਂ ਦਾ ਸੈਕੰਡ ਡੇ ਆ ਬੇਟਾ।
ਸੈਕਿੰਡ।
ਹਾਂਜੀ,
ਸੋ ਵਧੀਆ ਰਿਸਪੌਂਸ ਹੈ ਜੀ ਪਬਲਿਕ ਦੀ, ਕੀ ਓਪੀਨੀਅਨ ਹੈ?
ਤੇ ਫਿਲਹਾਲ ਤਾਂ ਠੀਕ ਹੈ ਬੇਟਾ।
ਹੂੰ
ਕੱਲ੍ਹ ਦਾ ਦਿਨ, ਪਹਿਲਾ ਦਿਨ ਤਾਂ ਠੀਕ ਰਿਹਾ। ਹਾਂਜੀ, ਤੇ ਵਾਹਿਗੁਰੂ ਦੀ ਕਿਰਪਾ ਰਹੇ, ਵਾਹਿਗੁਰੂ ਦਾ ਇਹਨਾਂ ਤੇ ਹੱਥ ਰਿਹਾ ਤੇ ਸਭ ਕੁਝ ਠੀਕ ਹੈ ਬੇਟਾ।
ਬਾਕੀ ਜਿਸ ਤਰ੍ਹਾਂ ਦੇ ਹਾਂ ਹੂੰ ਬਾਕੀ ਕਹਿੰਦੇ ਨੇ ਇੱਕ ਵਾਰੀ ਰਸਤੇ ਤੇ ਤੁਰਨ ਸ਼ੁਰੂਆਤ ਹੋਵੇ ਤਾਂ ਆਪਣੇ ਆਪ ਹੀ ਮੰਜ਼ਿਲ ਮਿਲ ਜਾਂਦੀ ਹੈਗੀ ਹੈ।
ਬਿਲਕੁਲ ਬਿਲਕੁਲ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਬ- ਤਮਾਮ ਜਿਹੜੀਆਂ ਕਿ ਜਾਣਕਾਰੀਆਂ ਸਾਂਝੇ ਕੀਤੀਆਂ ਗਈਆਂ ਨੇ ਤੇ ਇੱਕ ਜ਼ਿੰਦਗੀ ਦਾ ਸਬਕ ਜੋ ਗੁਰਪ੍ਰੀਤ ਦੇ ਹੈਗਾ ਆ, ਉਹ ਤੁਹਾਡੇ ਲਈ ਇੱਕ ਕਹਿ ਸਕਦੇ ਹੈਗੇ ਕਿ ਇੱਕ ਚਾਨਣ ਮੁਨਾਰਾ ਬਣ ਸਕਦਾ ਹੈ। ਕਿ ਕਹਿੰਦੇ ਨੇ ਕਿ ਦੂਜਿਆਂ ਦੀ ਗਲਤੀ ਤੋਂ ਸਿੱਖਿਆ ਜਾ ਸਕਦਾ, ਤੁਸੀਂ ਵੀ ਕਿਸੇ ਲਾਲਚ ਵਿੱਚ ਆ ਕੇ ਅਜਿਹਾ ਕਦਮ ਨਾ ਚੁੱਕੋ ਤਾਂ ਕਿ ਤੁਹਾਨੂੰ ਉਸ ਚੀਜ਼ ਦਾ ਬਾਅਦ ਵਿੱਚ ਖਮਿਆਜ਼ਾ ਭੁਗਤਣਾ ਪਵੇ। ਸੋ ਹੋਰ ਵਧੇਰੇ ਜਾਣਕਾਰੀ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਨਾ ਪਰਵਿੰਦਰ, ਚੰਡੀਗੜ੍ਹ।